इसकी नजर अभी ये जो है, इसकी नजर कहाँ होगी? इसकी नजर आगे की तरफ होगी, जहां से गोली आती है। उधर देख, नीचे घुटना देख, उधर उधर, ऊपर देख, ऊपर ऊपर देख। साथ में ये देखेगा दुश्मन को।
ਕੋਆਰਡੀਨੇਸ਼ਨ ਨਾਲ ਕਿਸੇ ਵੀ ਐਮਰਜੈਂਸੀ ਵੇਲੇ ਸਾਡੇ ਕੀ ਕੀ ਕੰਮ ਨੇ, ਉਹਦੇ ਬਾਰੇ ਅਸੀਂ ਇੱਕ ਅਭਿਆਸ ਕਰਾਂਗੇ। ਮੌਕ ਡਰਿਲ ਅਭਿਆਸ ਨੂੰ ਹੀ ਕਹਿੰਦੇ ਆ। ਇਹਦੇ ਵਿੱਚ ਤਿੰਨ ਟੀਮਾਂ ਬਣਨਗੀਆਂ, ਇੱਕ ਐਨਸੀਸੀ ਦੀ, ਇੱਕ ਸਿਵਲ ਡਿਫੈਂਸ ਦੀ। ਉਹਨਾਂ ਦੇ ਕੰਮ ਤੁਹਾਨੂੰ ਅਹ, ਦੱਸ ਦਿੰਦੇ ਆ। ਫਸਟ ਤੇ ਸਾਇਰਨ ਤੇ ਜਿਹੜੇ ਸਾਡੇ ਜਦੋਂ ਵੀ ਸਾਇਰਨ ਵੱਜਦਾ, ਆਪਾਂ ਸਾਰੇ ਜਣੇ ਆਪਣੇ ਆਪ ਨੂੰ ਕਵਰ ਕਰਾਂਗੇ ਕੰਨਾਂ ਤੋਂ। ਉਹਦੀ ਡੈਮੋ ਦੇ ਦਿੰਦੇ ਆ। ਜਿਸਲੇ ਵੀ ਨੈਕਸਟ ਕਾਸ਼ਨ ਮਿਲੇਗਾ, ਉਸ ਤੋਂ ਕਰਨਾ ਆਪਾਂ ਆਰਟੀਫੀਸ਼ੀਅਲ ਸਟਰਕਚਰ ਨਾਲ। ਉਹਦਾ ਤਰੀਕਾ ਜਿਹੜਾ ਵਾ, ਫਸਟ ਜਿਹੜੀ ਕਾਰਵਾਈ ਕਰੇਗੀ, ਫੁੱਟ ਸਾਰੇ ਜਣੇ ਲੇਟ ਜਾਣਗੇ।
ਮੈਨੂੰ ਪਤਾ ਪਤਾ ਮੈਨੂੰ।
ਹੁਣ ਯਾਰ ਇਸ ਕੈਜੂਅਲਟੀ ਨੂੰ, ਜਿਹੜਾ ਇੰਜਰਡ ਪਰਸਨ ਆ, ਇਹਨੂੰ ਐਮਰਜੈਂਸੀ ਸ਼ਿਫਟ ਕੀਤਾ ਜਾਏ ਦੂਸਰਾ,
ਨਹੀਂ, ਸਿੱਧੇ ਹੋ ਜਾਓ, ਸਿੱਧੇ ਲੰਮੇ ਪੈ ਜਾਓ, ਸਿੱਧੇ ਸਿੱਧੇ ਪੈ ਜਾਓ, ਥੋੜਾ ਜਿਹਾ ਤੁਸੀਂ। ਬੰਟੀ।
ਜਿਹਦੇ ਨਾਲ ਆਪਾਂ ਜਿੰਨੇ ਵੀ ਸਾਡੇ ਕੋਈ ਇੰਜਰਡ।
ये जब हम लड़ाई के हालात में कहीं भी होते हैं या कहीं भी आपदा एकदम से आ जाती है और हॉस्पिटल नजदीक नहीं होता है, तो ये हमने इम्प्रोवाइज मेथड से ये स्ट्रेचर और जो ये ग्राउंड शीट है, जो हमने इसको सिलाई करके और जो पोल के टेंट घुसा के ये हमने एक इम्प्रोवाइज मेथड से स्ट्रेचर बनाया है। तो ये अस्पताल वाला नहीं है, जो जैसे हम फील्ड में या लड़ाई में हम ज़्यादातर इसी स्ट्रक्चर का इस्तेमाल करते हैं। तो ये हम इम्प्रोवाइज मेथड से उसी टाइम बनाते हैं।
ਅਧਿਕਾਰੀਆਂ ਨੇ ਦੱਸਿਆ ਕਿ ਇਹ ਅਭਿਆਸ।
ਯੁੱਧ ਹੁੰਦਾ ਹੈ ਪਾਕਿਸਤਾਨ ਦੇ ਨਾਲ, ਕਿਸ ਤਰੀਕੇ ਨਾਲ ਜ਼ਖਮੀਆਂ ਨੂੰ ਚੁੱਕਣਾ ਹੈ, ਐਂਬੂਲੈਂਸ ਦੇ ਵਿੱਚ ਰੱਖਣਾ ਹੈ ਔਰ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਇਲਾਜ ਕਰਾਉਣਾ ਹੈ, ਜਾਂ ਫਿਰ ਜੇ ਕੋਈ ਕੈਜੂਅਲਟੀ ਹੁੰਦੀ ਹੈ, ਕਿਸੇ ਦੀ ਮੌਤ ਹੋ ਜਾਂਦੀ ਹੈ, ਕੋਈ ਜ਼ਖਮੀ ਹੋ ਜਾਂਦਾ ਹੈ, ਉਸ ਨੂੰ।
ਕਰਦੇ ਹਾਂ ਕਿ ਕਿਵੇਂ ਉਹਨਾਂ ਨੇ ਅ, ਖਾਸ ਤੌਰ 'ਤੇ ਜਦ ਕਦੇ ਐਸੇ ਲੜਾਈ ਦਾ ਮੌਕਾ ਆਉਂਦਾ ਹੈ, ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਹੈ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ, ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ। ਅੱਜ ਦੀ ਖੜੀ ਖਾਸ ਅ, ਸਾਡੇ ਕੀ ਮੌਕ ਡਰਿਲ ਦੀ ਪ੍ਰੈਕਟਿਸ ਹੋਈ ਹੈ, ਉਹਦੇ ਵਿੱਚ ਬੇਸਿਕਲੀ ਕੈਜੁਅਲਟੀ ਇਵੈਕੂਏਸ਼ਨ, ਵੱਡੇ ਸਕੇਲ ਤੇ ਅਗਰ ਕੈਜੁਅਲਟੀ ਹੋ ਜਾਂਦੀ ਹੈ, ਕਿ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ, ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਿਟ ਹੈਲਪ ਕਰ ਸਕਦੇ ਹੈ, ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਟ੍ਰੇਨਿੰਗ ਦਿੰਦੇ ਆ ਕਿ ਟ੍ਰੈਫਿਕ ਪੁਲਿਸ, ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਐਸੇ ਟਾਈਮ ਤੇ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਕੈਡਟਾਂ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਐਲ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ, ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈਗੀ।
ਜਿਸ ਤਰੀਕੇ ਨਾਲ ਅੱਜ ਅਭਿਆਸ ਕੀਤਾ ਗਿਆ, ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ। ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡੇਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬ੍ਰਿਗੇਡ ਆ, ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡਰਿਲ?
ਇਹ ਮੌਕ ਡਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤੌਰ 'ਤੇ ਸਾਡੇ ਜਿਹੜੇ ਕੈਡਿਟ ਹੈ, ਸੀਨੀਅਰ ਡਿਵੀਜ਼ਨ ਦੇ, ਸੀਨੀਅਰ ਵਿੰਗ ਦੇ, ਕਾਲਜਾਂ ਦੇ ਬੱਚੇ ਹੈਗੇ ਜਾਂ ਇਲੈਵਨ ਟਵੈਲਥ ਦੇ ਬੱਚੇ ਹੈਗੇ, ਉਹਨਾਂ ਨੂੰ ਸਪੈਸ਼ਲੀ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਲੇਕਿਨ I will request ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ, ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ, ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਉਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਨ।
ਤੁਸੀਂ ਫੌਜ ਦੇ ਆਫੀਸਰ ਹੋ, ਜੋ ਹਾਲਾਤ ਚੱਲਦੇ ਪਏ, ਕਿੰਨਾ ਕੁ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ, ਕੀ ਲੱਗਦਾ?
ਨਹੀਂ ਨਹੀਂ ਸਾਨੂੰ ਹੰਡਰਡ ਐਂਡ ਟੈਨ ਪਰਸੈਂਟ confidence ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ, ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ।
ਧੰਨਵਾਦ।
ਜੀ, ਅੱਜ ਜਿਹੜੀ ਹੈ ਮੌਕ ਡਰਿਲ ਆ, ਮਾਨਯੋਗ ਡੀਸੀ ਗੁਰਦਾਸਪੁਰ ਜੀ ਦੇ ਤੇ ਐਸਡੀਐਮ ਬਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ, ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ, ਜਿਹੜੀ ਐਨਸੀਸੀ ਕੈਡਿਟ ਆ, ਸਾਡੇ ਸਿਵਲ ਡਿਫੈਂਸ ਆ ਔਰ ਫਾਇਰ ਫਾਈਟਰ ਜਿਹੜੇ ਆ, ਫਾਇਰ ਸੇਫਟੀ ਆ, ਇਹਨਾਂ ਦੇ ਸਾਰੇ ਜਿਹੜੇ ਆ ਅ, ਕਾਰਕੁਨ, ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼, ਜਿਹਦੇ ਵਿੱਚ ਅ, ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਗੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਤੱਕਣ ਜਾਂ ਹਸਪੀਟਲਾਈਜੇਸ਼ਨ ਤੱਕਣ ਉਹਨੂੰ ਡ੍ਰੌਪ ਕਰਨਾ।
ਸਰ, ਸਾਨੂੰ ਅੱਜ ਮੌਕ ਡਰਿਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੋਂ ਕੋਈ ਫਾਈ ਹਵਾਈ ਮਤਲਬ ਹਮਲਾ ਹੁੰਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਉਣਾ ਅਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ। ਅਤੇ ਜਿਵੇਂ ਹਵਾਈ ਫਾਇਰ ਹੋਇਆ ਤਾਂ ਰੈਸਕਿਊ ਟੀਮ ਵਾਂਗ ਆਪਾਂ ਹੈਲਪ ਕਰ ਸਕਦੇ ਹਾਂ, ਜੋ ਫਾਇ ਫਾਇਰ ਬ੍ਰਿਗੇਡ ਦੀ ਹੈਲਪ ਕਰ ਸਕਦੇ ਹਾਂ।
ਅੱਜ ਇੱਥੇ ਜਿਹੜੀ ਰਿਹਰਸਲ ਹੋ ਰਹੀ ਹੈ ਜਾਂ ਮੌਕ ਡਰਿਲ ਹੋ ਰਿਹਾ, ਉਹਦਾ ਹੁਕਮਾਂ ਨਾਲ ਹੋ ਰਿਹਾ, ਜੋ ਸਰਕਾਰਾਂ ਦੇ ਹੁਕਮ ਨੇ ਜਾਂ ਐਸਡੀਐਮ ਸਾਹਿਬ ਦੇ ਸਨ, ਉਹਨਾਂ ਦੇ ਮੁਤਾਬਕ ਹੋ ਰਿਹਾ। ਇਹ ਇੱਕ ਇਸ ਤੋਂ ਪਹਿਲਾਂ ਵੀ ਜਿੱਦਾਂ ਹੁਣ ਐਨ ਸੀ ਸੀ ਹੈ, ਫਾਇਰ ਬ੍ਰਿਗੇਡ ਨੇ, ਸਿਵਲ ਡਿਫੈਂਸ ਹੈ, ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਵਾ। ਇਹ ਇੱਕ ਰਿਹਰਸਲ ਹੈ ਵੀ ਜੇ ਕਿਸੇ ਸਮੇਂ ਵੀ ਕੋਈ ਐਕਸੀਡੈਂਟ ਕਿਤੇ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੁੰਦਾ ਜਾਂ ਉੱਥੇ ਸਟ੍ਰੈਚਰ ਨਹੀਂ ਜਾਂ ਹੋਰ ਆਪਣੇ ਕੋਲ ਸੁਵਿਧਾ ਨਹੀਂ ਹੈਗੀਆਂ, ਤੇ ਉਹ ਆਪਾਂ ਆਪਣੇ ਜਿਹੜੇ ਕੰਬਲ, ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ, ਜਿੱਦਾਂ ਹੁਣ ਆਪਾਂ ਗਏ ਨੂੰ ਸ- ਗੋਡੇ ਸੱਟ ਲੱਗਦੀ ਆ, ਇੱਕ ਬੰਦੇ ਨਾਲ ਜਾਂ ਦੋ ਬੰਦੇ ਨਾਲ ਵੀ ਆਪਾਂ ਉਹਨੂੰ ਫੜ ਸਕਦੇ ਹਾਂ। ਇਹ ਇੱਕ ਉਹਦਾ ਰਿਹਰਸਲ ਆ, ਉਹਦੀ ਮੌਕ ਡਰਿਲ ਸਮਝੋ ਉਹਨੂੰ। ਮੌਕ ਡਰਿਲ ਨੂੰ ਸਮਝਦੇ ਆਪਾਂ ਵੀ ਪਤਾ ਨਹੀਂ ਕੀ ਹੋ ਗਿਆ, ਕੋਈ ਡਰਨ ਵਾਲੀ ਏਡੀ ਗੱਲ ਨਹੀਂ ਹੁੰਦੀ। ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਉਹਨਾਂ ਦੀ ਸੁਵਿਧਾ ਵਾਸਤੇ ਵੀ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ, ਤੇ ਉਹਦੇ ਮੁਤਾਬਕ ਉਹ ਉਸ ਬੰਦੇ ਦੀ ਜਾਨ ਬਚਾਈ ਜਾ ਸਕਦੀ।
My name is Naresh Kapoor. ਮੈਂ ਸੀਨੀਅਰ ਪੋਸਟ ਵਾਰਡਨ ਹਾਂ ਸਿਵਲ ਡਿਫੈਂਸ 'ਚ। ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਸਮਿਤੀ, ਨਾਗਰਿਕਾਂ ਦੀ, ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ, ਸਿਵਲ ਡਿਫੈਂਸ ਯਾਨੀ ਕਿ ਸਿਵਲੀਅਨਸ ਦੀ ਡਿਫੈਂਸ ਕਰਨੀ। ਇਹ ਅੱਜ ਦਾ ਜਿਹੜਾ ਮੌਕ ਡਰਿਲ ਚੱਲ ਰਿਹਾ, ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਸਾਡੇ ਡਿਪਟੀ ਕੰਟਰੋਲਰ ਐਸਡੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡਰਿਲ ਹੋ ਰਹੀ ਹੈ। ਇਹ ਲੋਕਾਂ ਦੀ ਜਿੰਨੀ ਜਿੰਨ- ਜੇ ਇਫ ਮਤਲਬ ਕੋਈ ਅ, ਵਾਰ ਲੱਗਦੀ ਹੈ ਫਰਜ਼ ਕਰ ਲਓ, ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕ ਆਊਟ ਵੀ ਰੱਖਿਆ ਗਿਆ ਪ੍ਰੋਗਰਾਮ। ਉਹ ਬਲੈਕ ਆਊਟ ਤਾਂ ਰੱਖਿਆ ਜਾਂਦਾ ਕਿ ਜਦੋਂ ਕੋਈ ਏਅਰ ਰੇਡ ਹੁੰਦਾ, ਇਹ ਉਹਦੀ ਪ੍ਰੈਕਟਿਸ ਹੈ, ਉਹਦਾ ਅਭਿਆਸ ਹੈ। ਤੇ ਬਾਕੀ ਅ, ਜਿਹੜੀ ਏਅਰ ਰੇਡ ਜਦੋਂ ਹੁੰਦੀ ਹੈ, ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ ਹੈ, ਇਹ ਮੌਕ ਡਰਿਲ ਉਹਦਾ ਇੱਕ ਹਿੱਸਾ ਹੈ। ਵੈਸੇ ਤੇ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ, WhatsApp ਦੇ ਥਰੂ, ਆਪਣੇ WhatsApp groups ਜਿਹੜੇ ਸ਼ਹਿਰ ਦੇ ਬਣੇ ਦੇ ਨੇ ਉਹਨਾਂ ਦੇ ਥਰੂ, ਆਪਣੇ ਸੈਕਟਰ ਵਾਰਡਨਸ, ਪੋਸਟ ਵਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਆਗਾਹ ਕਰ ਦਿੱਤਾ- ਦਿੱਤਾ ਗਿਆ ਵਾ ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ ਸਾਰਾ ਸਿਸਟਮ।